ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਨੰਬਰ ਹੈ 8427019817। ਪਹਿਲਾਂ ਧਾਰਾਂ ਵਗੈਰਾ ਦੇਖੋ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਆਪਣਾ ਨਾਮ ਐਡਰੈਸ ਦੱਸ ਦਿਓ ਜੀ।
ਨਾਮ ਜਸਵਿੰਦਰ ਸਿੰਘ ਆ ਵੀਰੇ, ਪਿੰਡ ਧੌਲਾ, ਜਿਲ੍ਹਾ ਬਰਨਾਲਾ ਦਾ ਜੀ।
ਧਾਰਾਂ ਆਪਾਂ ਮਾਰ ਕੇ ਦਿਖਾ ਦੀਆਂ।
ਧਾਰਾਂ ਮਾਰ ਕੇ ਦਿਖਾ ਦਈਏ, ਐਨ 100 ਦੀ 100 ਆ ਜੀ।
ਮੋਬਾਈਲ ਨੰਬਰ ਆਪਣਾ?
ਮੋਬਾਈਲ ਨੰਬਰ ਆਪਣਾ ਹੈਗਾ 97796 ਜੀ 21161 ਜੀ।
ਤੇ ਜੇਰ ਤਾਂ ਮੇਰੇ ਖੜੇ ਤੋਂ ਪੈ ਗਈ, ਚਾਹ ਪੀਂਦੇ ਪੀਂਦੇ ਜੇਰ ਪੈ ਗਈ।
ਹਾਂਜੀ ਹਾਂ, ਜੇਰ ਪਈ ਨੂੰ 2-4 ਮਿੰਟ ਹੋਇਆ ਜੀ ਵੱਛੀ ਦੀ ਨੂੰ।
ਉਸ ਗੱਲੋਂ ਬੇਫਿਕਰ ਹੋ ਜਾਓ ਜੇਰ ਵਾਲੇ।
ਹਾਂਜੀ ਹਾਂ,
ਤੇ ਵੱਛੀ ਦਾ ਰਿਕਾਰਡ ਕੁਛ ਪਤਾ ਆਪਾਂ ਨੂੰ?
ਵੱਛੀ ਐਨ ਇੰਪੋਰਟਡ ਸੀਮੈਂਟ ਦੀ ਹੈ ਜੀ ਪੂਰੇ ਦੀ ਜੀ। ਮੈਨੂੰ ਦੱਸਿਆ ਸੀ ਨਾ ਔਖਾ ਜਿਹਾ ਸੀ, ਮੈਂ ਭੁੱਲ ਗਿਆ।
ਅੱਛਾ, ਆਪਾਂ ਐਵੇਂ ਕਹਿ ਦਈਏ ਫਲਾਨਾ ਨਾ ਵੀ ਚੰਗੇ ਸੀਮਨ ਦੀ।
ਹਾਂ, ਬਸ ਚੰਗੇ ਸੀਮੈਂਟ ਦੀ ਹੈ ਜੀ, ਐ ਮੰਨ ਕੇ ਲੈ ਲਓ ਜੀ।
ਸੋ ਯਾਰ ਜਿਹਨੂੰ ਕਹਿੰਦਾ ਦਾੜੀ ਨਾਲ ਮੁੱਛਾਂ ਵਧੀਆ ਐਵੇਂ ਆ।
ਨਿੱਕਾ ਨਿੱਕ ਤਿੰਨ ਤਿੰਨ ਉਂਗਲਾਂ ਦੇ ਕੰਨ ਆ ਜੀ, ਪਿੰਕ ਨੋਜ਼ ਆ ਜੀ। ਦੇਖੋ ਛਿੱਕੀ ਆ ਜੀ, ਮੂੰਹ ਕੰਨੀਆਂ ਖੜੀਆਂ ਨੇ ਜੀ ਇਹਦੀਆਂ।
ਅੱਛਾ, ਵੱਛੀ ਬੜੀ ਪਿਆਰੀ ਆ ਹਨਾ ਜੀ। ਧਾਰਾਂ ਆਪਾਂ ਮਾਰ ਕੇ ਦਿਖਾਤੀਆਂ ਜੇਰ।
ਥਣ ਐਨ ਦੇਖੋ ਜੀ, ਕਲਮ ਵਾਲਾ ਥਣ ਲੱਗਿਆ, ਨਿਰਾ ਦੁੱਧ ਹੀ ਹੈ ਜੀ।
ਅੱਛਾ, ਕੰਨੀਆਂ ਖੜੀਆਂ ਹੈਗੀਆਂ।
ਕੰਨੀਆਂ ਖੜੀਆਂ ਜੀ।
ਜੈਨੂਅਨ ਦੂਜਾ ਸੂਆ।
ਇਹ ਨਾਲ ਦੂਜਾ ਸੂਆ, ਤਾਂ ਜੋ ਸਰੀਰ ਦੀ ਸਿੱਧੀ ਸੁੱਧੀ ਦਿਖਾ ਦਿਓ ਕਿੰਨੀ ਕਾ।
ਇਹਦੀ ਆਪਾਂ ਕਪੈਸਿਟੀ ਲਈਏ ਦੁੱਧ ਦੀ, ਹਾਈਐਸਟ ਕਿੰਨਾ ਕੁ ਪਾ ਦੂਗੀ?
ਦੁੱਧ ਇਸ ਵਾਰ 27-28 ਕਿਲੋ ਦੂ ਜੀ, ਹੋ ਸਕਦਾ 30 ਦੇ ਲੈਵੀ ਵੀ ਲੱਗ ਜੇ, ਕੋਈ ਮੌਸਮ ਦਾ ਆਪਾਂ ਨੂੰ ਪਤਾ ਹੀ ਆ ਹੁਣ ਕਿੰਨਾ ਚੰਗਾ ਆ ਰਿਹਾ।
ਪਰ ਆਪਾਂ ਕਹਿੰਦੇ ਆ 25 ਕਿਲੋ ਮੰਨ ਕੇ ਲੈ ਲਿਓ।
25 ਪਲੱਸ ਮੰਨ ਕੇ ਲਵੇ ਜੀ।
ਤੇ ਰੇਟ ਵਗੈਰਾ ਇਹਦਾ ਕੀ ਰਹੂਗਾ?
ਰੇਟ ਆਪਾਂ ਫੋਨ ਤੇ ਕਰਾਂਗੇ ਜੀ, ਹੋਊਗਾ ਵਾਜਬੀ ਜੀ।
ਤੋਰੀ ਬਾਹਰ ਨੂੰ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ, ਸੋਹਣਾ ਸਾਫ ਸੁਥਰਾ, ਚੰਗੀ ਵਜਨ ਮੌਜੂਦ ਵਾਲੀ ਵਹਿੜ ਆ।
ਐਨ ਕੰਪੈਕਟ ਲੇਵਾ ਜੀ, ਬੈਠ 10 ਸੂਏ ਸੂਪੇ ਜੀ, ਇਹੋ ਜੀ ਸਰੀਰ ਰੱਖਣਾ, ਇੰਨਾ ਹੀ ਲੇਵਾ ਰੱਖਣਾ।
ਅੱਛਾ, ਫਿਟਿੰਗ ਵਾਲਾ ਲੇਵਾ ਰੱਖੂ, ਸੋਹਣਾ ਸਾਫ ਸੁਥਰਾ।
ਖੁੱਚਾਂ ਤੋਂ ਪੰਜ ਪੰਜ ਉਂਗਲਾਂ ਉੱਪਰ ਆ ਲੇਵਾ ਜੀ।
ਅੱਛਾ, ਕਹਿੰਦਾ ਵਾ ਲੈ ਚੱਲ ਬੱਚੇ ਤੇ ਕਰੂਗੀ ਥੋੜਾ ਜਿਹਾ। ਤੇ ਬਾਕੀ ਨਵਾਂ ਹਾਣ ਬਲੱਡ ਦੇ ਵਿੱਚ ਪ੍ਰਿੰਟ।
ਦੇਖੋ ਪਸਮਾ ਹੁਣ ਸਿੱਟਿਆ, ਦੇਖ ਕਿਨ ਕਿਹੋ ਜਿਹਾ ਥਣ ਮਾਰਿਆ ਜੀ ਕੱਢ ਕੇ।
ਅੱਛਾ, ਪ੍ਰਿੰਟ ਪ੍ਰੁੰਟ ਵਹਿੜ ਦਾ ਬੜਾ ਚੰਗਾ ਹਨਾ।
ਬਹੁਤ ਚੰਗਾ ਜੀ, ਬਹੁਤ ਚੰਗਾ ਜੀ,
ਸੋ ਜੇਰ ਵਗੈਰਾ ਡਾਨਾ। ਤੇ ਬਾਕੀ ਗੱਲ ਇਹ ਜਿਹੜਾ ਮਗਰ ਬੱਚਾ ਵੱਛੀ, ਇਹ ਅਣਮੁੱਲੀ ਵੱਛੀ ਆ ਗਈ ਮਗਰ।
ਬਹੁਤ ਇੰਪੋਰਟਡ ਹੀ ਹੈ ਜੀ।
ਸੋ ਵੀਰੋ ਬੱਚਾ ਦੇਖੋ ਮਗਰ ਯਾਰ, ਜਿਹਨੂੰ ਕਹਿੰਦਾ ਦਾੜੀ ਨਾਲ ਮੁੱਛਾਂ ਵੱਧ ਗਈਆਂ।
ਖੁਰਨੀ ਜਿੱਡੀ ਹੋਣਾ ਜੀ ਵੱਛੀ।
ਸੋ ਵੱਛੀ ਦੀ ਬੇਲ ਬੂਲ ਦੇਖੋ, ਬੜੀ ਪਿਆਰੀ ਯਾਰ ਹਨਾ। ਸੋ ਚੀਜ਼ਾਂ ਤੁਹਾਡੇ ਘਰੇ ਤਿੰਨ ਜਾਣਗੀਆਂ, ਦੋ ਤਾਂ ਜਾਣਗੀਆਂ ਵਹਿੜਾਂ, ਤੇ ਵਹਿੜ ਆਪਾਂ ਨੂੰ ਪਤਾ ਵੀ 16-17 ਮਹੀਨੇ ਮਗਰੀ ਤਿਆਰ ਹੋ ਜਾਂਦੀ ਆ।
ਬਿਲਕੁਲ ਜੀ ਬਿਲਕੁਲ।
ਤੇ ਬਾਈ ਜੀ ਰੇਟ ਜਮਾ ਜੈਨੂਅਨ ਕਰਾਂਗੇ
ਜੈਨੂਅਨ ਹੂ ਜੀ। ਲੇਵੇ ਦੀ ਚੌੜਾਈ ਦਿਖਾ ਦਿਓ, ਫੁੱਟ ਚੌੜਾ ਲੇਵਾ ਹੋਊ ਵੱਛੀ ਦਾ।
ਜੀ। ਨੰਬਰ ਬੋਲ ਦਿਓ ਆਪਣਾ।
ਨੰਬਰ ਆਪਣਾ ਹੈਗਾ 97796 ਜੀ 21161, ਪਿੰਡ ਧੌਲਾ, ਜਿਲ੍ਹਾ ਬਰਨਾਲਾ ਜੀ।
ਸੋ ਵੀਡੀਓ ਦੇਖ ਲਈ, ਚੈਨਲ ਨੂੰ ਪਿਆਰ ਦੇਣ ਲਈ ਤਹਿ ਦਿਲ ਤੋਂ।